ਇਸਤਰੀ ਮਰਨ ਤੋਂ ਨਹੀਂ ਡਰਦੀ, ਪਰ ਪਤੀ ਦੇ ਬਿਨਾਂ ਜੀਣ ਤੋਂ ਡਰਦੀ ਹੈ। ਪ੍ਰੇਮ ਇੱਕ ਆਸ ਹੈ, ਪ੍ਰੇਮ ਹੀ ਪਿਆਸ ਹੈ, ਪ੍ਰੇਮ ਹੀ ਮਿੱਠੀ ਭੁੱਲ ਹੈ, ਪ੍ਰੇਮ ਹੀ ਤਾਂ ਦਰਦ ਹੈ, ਪ੍ਰੇਮ ਹੀ ਹਮਦਰਦ ਹੈ ਜੋ ਤੋੜ ਕੇ ਵੀ ਨਾ ਟੁੱਟੇ, ਪ੍ਰੇਮ ਉਹ ਵਿਸ਼ਵਾਸ ਹੈ। ਜ਼ਿਆਦਾ ਨੀਂਦ ਦੀ ਚਾਹ, ਪਰਾਈ ਇਸਤਰੀ ਦੀ ਰਾਹ ਵੀ ਇਨਸਾਨ ਨੂੰ ਬਰਬਾਦ ਕਰ ਦਿੰਦੀ ਹੈ। ਜੋ ਮਰਦ ਅਗਰ ਉਹੀ ਚੀਜ਼ਾਂ ਕਰਦਾ ਹੈ ਜੋ ਉਸਦੀ ਇਸਤਰੀ ਨੂੰ ਪਸੰਦ ਨਾ ਹੋਵੇ, ਤਾਂ ਸਮਝ ਜਾਣਾ ਉਹ ਤੁਹਾਨੂੰ ਖੋਹਣ ਤੋਂ ਬਿਲਕੁਲ ਨਹੀਂ ਡਰੇਗੀ। ਅਗਰ ਸ਼ਾਦੀ ਦੇ ਬਾਅਦ ਪਤਨੀ ਮੋਟੀ ਹੋਣ ਲੱਗੇ ਤਾਂ ਪਤੀ ਟਕਲਾ ਹੋਣ ਲੱਗੇ, ਤਾਂ ਸਮਝ ਲਓ ਕਿ ਉਹਨਾਂ ਦਾ ਜੀਵਨ ਹਸੀ ਖੁਸ਼ੀ ਨਾਲ ਚੱਲ ਰਿਹਾ ਹੈ। ਇਸ ਧੋਖੇਬਾਜ਼ ਦੁਨੀਆ ਵਿੱਚ ਇੱਕ ਪਾਨ ਵਾਲਾ ਹੀ ਹੈ ਜੋ ਪੁੱਛ ਕੇ ਚੂਨਾ ਲਗਾਉਂਦਾ ਹੈ। ਸਾਈਕੋਲੋਜੀ ਕਹਿੰਦਾ ਹੈ, ਦਿਲ ਟੁੱਟਣਾ ਜਾਂ ਪਿਆਰ ਵਿੱਚ ਧੋਖਾ ਖਾਣੇ ਵਾਲੇ ਵਿਅਕਤੀ ਦੀ ਮਰਨ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਬਦਲ ਜਾਓ ਵਕਤ ਦੇ ਨਾਲ ਜਾਂ ਫਿਰ ਵਕਤ ਬਦਲਣਾ ਸਿੱਖੋ, ਮਜਬੂਰੀਆਂ ਨਾਲ ਨਹੀਂ, ਹਰ ਹਾਲ ਵਿੱਚ ਚੱਲਣਾ ਸਿੱਖੋ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਸਾਈਕੋਲੋਜੀ ਦੇ ਅਨੁਸਾਰ ਕਿਸੇ ਦੇ ਗੱਲ ਕਹਿ ਦੇਣ ਜਾਂ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹੋ ਤਾਂ ਇੱਕ ਡਾਇਰੀ ਬਣਾਓ, ਉਸ ਵਿੱਚ ਆਪਣੀ ਰੋਜ਼ ਦੀਆਂ ਸਾਰੀਆਂ ਪਰੇਸ਼ਾਨੀਆਂ ਲਿਖੋ। ਮੰਨੋ ਜਾਂ ਨਾ ਮੰਨੋ, ਤੁਹਾਨੂੰ ਲਿਖਣ ਦੇ ਬਾਅਦ ਇਸ ਤਰ੍ਹਾਂ ਲੱਗੇਗਾ ਕਿ ਤੁਸੀਂ ਆਪਣੀ ਭਾਵਨਾ ਕਿਸੇ ਦੇ ਨਾਲ ਸਾਂਝੀ ਕੀਤੀ ਹੋਵੇ। ਹਰੇਕ ਪੁਰਸ਼ ਨੂੰ ਚਾਹੀਦੀ ਹੈ ਇੱਕ ਐਸੀ ਇਸਤਰੀ ਜੋ ਉਸਨੂੰ ਪ੍ਰੇਮ ਨਾਲ ਪੁੱਛੇ ਉਸਦੇ ਪੂਰੇ ਦਿਨ ਦੀ ਤਕਲੀਫ, ਕਿਉਂਕਿ ਘਰ ਤੋਂ ਬਾਹਰ ਦੇ ਧੱਕੇ, ਡਾਂਟ, ਤਣਾਅ, ਮੁਸ਼ਕਿਲ, ਭੁੱਖ, ਜ਼ਿੰਮੇਦਾਰੀਆਂ, ਇਸ ਤਰ੍ਹਾਂ ਦੀਆਂ ਬਹੁਤ ਅਣਗਿਣਤ ਗੱਲਾਂ ਹਨ ਜੋ ਪੁਰਸ਼ ਕਦੀ ਕਿਸੇ ਨੂੰ ਨਹੀਂ ਦੱਸਦਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਸੰਬੰਧ ਬਣਾਉਣ ਤੋਂ ਪਹਿਲਾਂ ਤੁਹਾਨੂੰ ਦੋ ਕੇਲੇ ਖਾਣੇ ਚਾਹੀਦੇ, ਇਸ ਨਾਲ ਤੁਹਾਨੂੰ ਐਨਰਜੀ ਮਿਲੇਗੀ। ਇਸਤਰੀ ਖੂਬਸੂਰਤ ਲੱਗੇ ਜਾਂ ਨਾ ਲੱਗੇ, ਧਿਆਨ ਰਹੇ ਉਸਦਾ ਮਨ ਟੁੱਟਿਆ ਹੋਇਆ ਨਾ ਲੱਗੇ, ਬਸ ਇੰਨਾ ਹੀ ਸਮਝਣਾ ਹੁੰਦਾ ਇੱਕ ਇਸਤਰੀ ਨੂੰ। ਪੁਰਸ਼ ਥੱਕਿਆ ਹੋਇਆ ਲੱਗੇ ਨਾ ਲੱਗੇ, ਪਰ ਹਾਰਿਆ ਹੋਇਆ ਨਾ ਲੱਗੇ, ਬਸ ਇੰਨਾ ਹੀ ਸਮਝਣਾ ਹੁੰਦਾ ਇੱਕ ਪੁਰਸ਼ ਨੂੰ। ਗੱਲ ਕੜਵੀ ਹੈ ਪਰ ਸੱਚ ਹੈ, ਲੜਕੀਆਂ ਨੇ ਹਮੇਸ਼ਾ ਇੱਕ ਵਫਾਦਾਰ ਮਰਦ ਨੂੰ ਖੋਇਆ ਹੈ। ਜੋ ਲੜਕਾ ਲੜਕੀ ਦੇ ਲਈ ਰੋਇਆ ਹੈ, ਲੜਕੀ ਨੇ ਉਸੀ ਲੜਕੇ ਨੂੰ ਖੋਇਆ ਹੈ। ਜਿਸ ਲੜਕੇ ਨੇ ਇੱਜ਼ਤ ਨਹੀਂ ਦਿੱਤੀ, ਲੜਕੀ ਨੇ ਉਸੀ ਲੜਕੇ ਦੇ ਲਈ ਕੱਪੜਾ ਉਤਾਰਿਆ ਹੈ।
ਦੁਨੀਆ ਦਾ ਸਭ ਤੋਂ ਮਹਿੰਗਾ ਹੰਝੂ ਹੁੰਦਾ ਹੈ ਜਿਸ ਵਿੱਚ 1% ਪਾਣੀ, 99% ਫੀਲਿੰਗ ਹੁੰਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਵਾਸਤਵ ਵਿੱਚ ਸੰਭੋਗ ਕਰਨ ਦੇ ਬਾਅਦ ਇਸਤਰੀ ਦਾ ਚਿਹਰਾ ਚਿਕਨਾ ਮਖਮਲੀ ਦਿਖਾਈ ਦਿੰਦਾ ਹੈ। ਗੱਲ ਕੜਵੀ ਹੈ, ਹਜ਼ਾਰਾਂ ਦੇ ਨਾਲ ਸੌਣ ਤੋਂ ਬਿਹਤਰ ਹੈ ਇੱਕ ਦੇ ਨਾਲ ਹਜ਼ਾਰ ਵਾਰ ਸੌਣਾ, ਸੰਤੁਸ਼ਟੀ ਵੀ ਮਿਲੇਗੀ। ਅਗਰ ਬੁਆਏਫਰੈਂਡ ਕਮਰ ਉੱਪਰ ਹੱਥ ਰੱਖੇ ਤਾਂ ਲੜਕੀਆਂ ਨੂੰ ਬਹੁਤ ਸੁੱਖ ਦਾ ਅਹਿਸਾਸ ਹੁੰਦਾ ਹੈ। ਆਪਣੇ ਅੰਦਰ ਦਾ ਬਚਪਨਾ ਹਮੇਸ਼ਾ ਜ਼ਿੰਦਾ ਰੱਖੋ, ਕਿਉਂਕਿ ਜ਼ਿਆਦਾ ਸਮਝਦਾਰੀ ਲਾਈਫ ਨੂੰ ਬੋਰਿੰਗ ਬਣਾ ਦਿੰਦੀ ਹੈ। ਜ਼ਬਰਦਸਤੀ ਕਿਸੇ ਦੀ ਜ਼ਿੰਦਗੀ ਦਾ ਹਿੱਸਾ ਬਣਨ ਤੋਂ ਚੰਗਾ ਹੈ ਖੁਦ ਨੂੰ ਸੰਭਾਲੋ ਤੇ ਉਸਦੀ ਜ਼ਿੰਦਗੀ ਤੋਂ ਬਹੁਤ ਦੂਰ ਚਲੇ ਜਾਓ। ਕੋਈ ਤੁਹਾਡੇ ਨਾਲ ਪ੍ਰੇਮ ਕਰੇਗਾ ਤਾਂ ਇਹ ਸੰਕੇਤ ਜ਼ਰੂਰ ਦੇਵੇਗਾ। ਜਦੋਂ ਕੋਈ ਕਿਸੇ ਦੇ ਪ੍ਰੇਮ ਵਿੱਚ ਪੈਂਦਾ ਹੈ ਤਾਂ ਉਹ ਬਾਰ-ਬਾਰ ਅੱਖਾਂ ਨਾਲ ਹਮਲਾ ਕਰਦਾ ਹੈ, ਬਾਰ-ਬਾਰ ਬਹਾਨੇ ਨਾਲ ਤੁਹਾਨੂੰ ਦੇਖਦਾ ਹੈ। ਜੇਕਰ ਤੁਹਾਨੂੰ ਕੋਈ ਲੰਬੇ ਸਮੇਂ ਤੋਂ ਬਾਰ-ਬਾਰ ਦੇਖ ਰਿਹਾ ਹੈ ਜਾਂ ਨੋਟਿਸ ਕਰਦਾ ਹੈ ਤਾਂ ਉਹ ਵਿਅਕਤੀ ਤੁਹਾਨੂੰ ਪਸੰਦ ਕਰਦਾ ਹੈ ਜਾਂ ਤੁਹਾਡੇ ਤੋਂ ਕੁਝ ਚਾਹੁੰਦਾ ਹੈ। ਬੜੀ ਬੇਰਹਿਮ ਹੁੰਦੀ ਹੈ ਇਹ ਆਸ਼ਕੀ ਜਨਾਬ, ਕਮਬਖ਼ਤ ਉਮਰ ਦਾ ਲਿਹਾਜ਼ ਹੀ ਨਹੀਂ ਕਰਦੀ। ਸਾਈਕੋਲੋਜੀ ਕਹਿੰਦਾ ਹੈ ਕਿ ਕਿਸੇ ਇਨਸਾਨ ਦੀ ਜ਼ਿਆਦਾ ਕੇਅਰ ਕਰਨਾ ਉਸ ਇਨਸਾਨ ਨਾਲ ਦਿਲ ਤੇ ਦਿਮਾਗ ਨਾਲ ਕਨੈਕਸ਼ਨ ਮਜ਼ਬੂਤ ਕਰ ਦਿੰਦਾ ਹੈ। ਮਾਈਂਡਸੈਟ ਹਮੇਸ਼ਾ ਇਸ ਤਰ੍ਹਾਂ ਦਾ ਰੱਖਣਾ ਚਾਹੀਦਾ, ਜੋ ਮੈਨੂੰ ਆਉਂਦਾ ਹੈ ਮੈਂ ਕਰ ਲਊਂਗਾ, ਜੋ ਮੈਨੂੰ ਨਹੀਂ ਆਉਂਦਾ ਮੈਂ ਉਹ ਸਿੱਖ ਲਊਂਗਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਕਿੰਨੀ ਵੀ ਪਵਿੱਤਰ ਤੇ ਸ਼ਰੀਫ ਔਰਤ ਕਿਉਂ ਨਾ ਹੋਵੇ, ਲੰਬੇ ਸਮੇਂ ਤੱਕ ਪੁਰਸ਼ ਦੇ ਸੰਪਰਕ ਵਿੱਚ ਰਹਿਣ ਨਾਲ ਉਹ ਇੱਕ ਦਿਨ ਬਹਿਕ ਹੀ ਜਾਂਦੀ ਹੈ, ਜਦ ਕਿ ਪੁਰਸ਼ ਤਾਂ ਕਿਸੇ ਵੀ ਔਰਤ ਨੂੰ ਦੇਖਦੇ ਹੀ ਲਾਰ ਟਪਕਾਉਣ ਲੱਗਦਾ ਹੈ। ਸਾਈਕੋਲੋਜੀ ਦੇ ਅਨੁਸਾਰ ਜੋ ਜ਼ਿਆਦਾ ਹੱਸਦੇ ਹਨ, ਉਹਨਾਂ ਵਿੱਚ ਮਾਨਸਿਕ ਦਰਦ ਸਹਿਣ ਦੀ ਸ਼ਕਤੀ ਸਧਾਰਨ ਵਿਅਕਤੀ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਹੁੰਦੀ ਹੈ। ਜ਼ਿਆਦਾਤਰ ਪੁਰਸ਼ਾਂ ਦੀ ਕੋਈ ਵੀ ਪਸੰਦੀਦਾ ਔਰਤ ਨਹੀਂ ਹੁੰਦੀ, ਇਹਨਾਂ ਨੂੰ ਹਰ ਦੂਸਰੀ ਖੂਬਸੂਰਤ ਔਰਤ ਪਸੰਦ ਆ ਜਾਂਦੀ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।